ਹਾਂਜੀ, ਆਪਾਂ ਰੋਟੀ ਰੁਮਾਲ ਬਣਾਉਣੇ ਸਿੱਖਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜੀ ਤੁਹਾਡੀ ਰੋਟੀ ਆ, ਉਹ ਤੋਂ ਥੋੜ੍ਹੀ ਜਿਹੀ ਵੱਡੀ ਪਲੇਟ ਲੈ ਲੈਣੀ ਹੈ, ਇੱਕ ਕੱਪੜਾ ਵਿਛਾ ਲੈਣਾ, ਉਹਦੇ 'ਤੇ ਨਿਸ਼ਾਨ ਲਗਾ ਕੇ ਆਪਾਂ ਨੇ ਕੱਟ ਕਰ ਲੈਣਾ। ਇਹਨੂੰ ਕੱਟ ਕਰਨ ਤੋਂ ਬਾਅਦ ਆਪਾਂ ਨੇ ਐਵੇਂ ਦੇ ਚਾਰ ਟੁਕੜੇ ਕੱਟਣੇ ਨੇ, ਕੱਪੜੇ ਦੇ ਚਾਰ ਟੁਕੜੇ ਅਤੇ ਫੋਮ ਦੇ ਦੋ ਟੁਕੜੇ ਲੈਣੇ ਨੇ। ਦੋ ਟੁਕੜੇ ਆਪਾਂ ਫੋਮ ਦੇ ਕੱਟ ਲੈਣੇ ਨੇ ਅਤੇ ਚਾਰ ਟੁਕੜੇ ਆਪਾਂ ਕੱਪੜੇ ਦੇ ਕੱਟ ਲੈਣੇ ਨੇ। ਜਿੱਡੀ ਤੁਹਾਡੀ ਰੋਟੀ ਉਹ ਤੋਂ ਵੱਡਾ ਥੋੜ੍ਹਾ ਜਿਹਾ ਕੱਪੜਾ ਕੱਟਣਾ ਹੈ। ਅਤੇ ਉਸ ਤੋਂ ਬਾਅਦ ਆਪਾਂ ਨੇ ਫੋਮ ਰੱਖਣੀ ਆ ਅਤੇ ਕੱਪੜਾ ਰੱਖ, ਦੋ ਟੁਕੜੇ ਕੱਪੜੇ ਦੇ ਰੱਖਣੇ ਨੇ, ਇੱਕ ਸਿੱਧਾ ਅਤੇ ਇੱਕ ਪੁੱਠਾ। ਰੱਖਣ ਤੋਂ ਬਾਅਦ ਆਪਾਂ ਨੇ ਸਿਲਾਈ ਲਗਾ ਲੈਣੀ ਆ ਉਹਨਾਂ 'ਤੇ, ਕਿਨਾਰੇ ਕਿਨਾਰੇ 'ਤੇ ਸਿਲਾਈ ਲਗਾਉਣੀ ਆ ਅਤੇ ਥੋ ਥੋੜ੍ਹੀ ਜਿਹੀ ਜਗ੍ਹਾ ਛੱਡ ਦੇਣੀ ਆ, ਦੋ ਉਂਗਲਾਂ ਜਗ੍ਹਾ ਛੱਡ ਦੇਣੀ ਆ। ਕਿਨਾਰੇ ਕਿਨਾਰੇ 'ਤੇ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੇ ਦੋਨੇ ਕੱਪੜਿਆਂ 'ਤੇ ਐਵੇਂ ਸਿਲਾਈ ਲਗਾਉਣੀ ਆ ਅਤੇ ਵਾਧੂ ਫੋਮ ਨੂੰ ਕੱਟ ਦੇਣਾ। ਅਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਸਿੱਧਾ ਕਰ ਲੈਣਾ। ਸਿੱਧਾ ਕਰਨ ਤੋਂ ਬਾਅਦ ਜਿਹੜੀ ਫੋਮ ਵਿੱਚ ਚਲੀ ਜਾਊਗੀ ਅਤੇ ਦੋਨੇ ਕੱਪੜੇ ਨੇ ਸਾਈਡਾਂ 'ਤੇ ਰਹਿ ਜਾਣਗੇ। ਦੇਖੋਗੇ ਤੁਸੀਂ ਕਿਵੇਂ ਮੈਂ ਸਿੱਧਾ ਕਰ ਰਹੀ ਹਾਂ ਇਹਨੂੰ। ਸਿੱਧਾ ਕਰਨ ਤੋਂ ਬਾਅਦ ਇਹ ਐਵੇਂ ਆ ਜਾਣਾ। ਇਸ ਤਰ੍ਹਾਂ ਆਉਣ ਤੋਂ ਬਾਅਦ ਜਿਹੜੀ ਥੋ ਥੋੜ੍ਹੀ ਜਿਹੀ ਆਪਾਂ ਜਗ੍ਹਾ ਛੱਡੀ ਸੀ, ਉਹਦੇ 'ਤੇ ਵੀ ਆਪਾਂ ਨੇ ਫੋਲਡ ਕਰਕੇ ਸਿਲਾਈ ਲਗਾ ਦੇਣੀ ਆ ਦੋਨ ਦੋਨਾਂ 'ਤੇ। ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਅਗਰ ਤੁਸੀਂ ਚਾਹੋ ਤਾਂ ਸਿਲਾਈ ਲਗਾ ਕੇ ਉੱਪਰ ਡਿਜ਼ਾਈਨ ਪਾ ਸਕਦੇ ਹੋ, ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਐਵੇਂ ਛੱਡ ਸਕਦੇ ਹੋ। ਉੱਪਰ ਕੋਈ ਵੀ ਤੁਸੀਂ ਸਕਰੋਲ ਪਾ ਸਕਦੇ ਹੋ, ਕੋਈ ਵੀ ਜੋ ਤੁਹਾਨੂੰ ਪਸੰਦ ਆ ਰਿਹਾ, ਡੱਬੀਆਂ ਪਾ ਸਕਦੇ ਹੋ, ਜੋ ਵੀ ਤੁਹਾਨੂੰ ਸਹੀ ਲੱਗ ਰਿਹਾ ਉਹ ਤੁਸੀਂ ਡਿਜ਼ਾਈਨ ਪਾ ਸਕਦੇ ਹੋ। ਇਸ ਤਰ੍ਹਾਂ ਡਿਜ਼ਾਈਨ ਪਾਉਣ ਦੋਨੇ ਦੋਨਾਂ ਵਿੱਚ ਹੀ ਪਾ ਲੈਣਾ, ਦੋਨਾਂ ਵਿੱਚ ਹੀ ਇਸੇ ਤਰ੍ਹਾਂ ਪਾ ਲੈਣਾ। ਅਗਰ ਤੁਸੀਂ ਚਾਹੋ ਤਾਂ ਦੋਨਾਂ ਨੂੰ ਡਿਜ਼ਾਈਨ ਪਾ ਲਈ ਮੈਂਨੇ। ਉਸ ਤੋਂ ਬਾਅਦ ਆਪਾਂ ਨੇ ਦੋਨਾਂ ਨੂੰ ਜੋੜ ਕੇ ਇਹਨਾਂ ਦਾ ਹਾਫ ਕਰ ਲੈਣਾ। ਹਾਫ 'ਤੇ ਸਿਲਾਈ ਲਗਾਵਾਂਗੇ, ਹਾਫ 'ਤੇ ਨਹੀਂ ਲਗਾਵਾਂਗੇ। ਹਾਫ ਨੂੰ ਜੋੜ ਦਾਂਗੇ, ਹਾਫ ਖੁੱਲ੍ਹੇ ਛੱਡ ਦਾਂਗੇ। ਰੋਟੇ ਪਾਉਣ ਦੇ ਲਈ ਆਪਾਂ ਨੇ ਹਾਫ 'ਤੇ ਸਿਲਾਈ ਲਗਾ ਦੇਣੀ ਆ, ਜਿਸ ਤਰ੍ਹਾਂ ਮੈਂ ਲਗਾ ਰਹੀ ਹਾਂ, ਦੇਖੋ। ਅਤੇ ਹਾਫ ਮੈਂ ਖੁੱਲ੍ਹੇ ਛੱਡ ਰਹੀ ਹਾਂ। ਇਹ ਵਿੱਚ ਰੋਟੀਆਂ ਬਹੁਤ ਹੀ ਸੋਫਟ ਰਹਿੰਦੀਆਂ ਨੇ, ਬਹੁਤ ਹੀ ਵਧੀਆ। ਦੇਖੋ, ਇਹ ਤੁਹਾਡਾ ਰੋਟੀ ਰੁਮਾਲ ਬਣ ਕੇ ਤਿਆਰ ਹੈ।